ਦੋਨਾਂ ਦੇ ਪਸੰਦ ਦਾ ਸੂਟ ਹੈ, ਦੋਨੇ ਹੀ ਖੁਸ਼ ਹੋ ਜਾਣਗੇ। ਚੁੰਨੀ ਕਿੱਥੇ ਸਿੱਟਤੀ ਮੈਂ? ਕੋਈ ਟਾਈਮ ਤੇ ਚੀਜ਼ ਨਹੀਂ ਥਿਆਂਦੀ। ਮੇਰੀ ਗੱਲ ਤਾਂ ਸੁਣ ਲੈ, ਮੈਂ ਸੱਚੀ ਮਰ ਜੂੰ ਤੇਰੇ ਬਿਨਾਂ। ਵੀਰੇ, ਆਹ ਧੱਕਾ ਥੋੜੀ ਨਾ ਕੋਈ। ਹਜੇ ਮੇਰੀ ਉਮਰ ਹੀ ਕੀ ਹੋਈ ਹੈਗੀ? ਹਜੇ 25 ਸਾਲ ਦੀ ਤਾਂ ਮੈਂ ਹੋਈ ਹੈਗੀ। ਅੱਜ ਦੇ ਟਾਈਮ ਦੇ ਵਿੱਚ ਨਾ ਕੁੜੀਆਂ 30-30 ਸਾਲ ਦੀਆਂ ਹੋ ਕੇ ਮੈਰਿਜ ਕਰਵਾਉਂਦੀਆਂ ਨੇ। ਮੈਂ ਆਪਦੇ ਪੈਰਾਂ ਤੇ ਖੜੀ ਹੋ ਜਾਵਾਂ, ਉਦੋਂ ਬਾਅਦ ਚ ਕਰ ਦਿਓ ਜਿਹੜਾ ਕੁਛ ਕਰਨਾਗਾ। ਲੈ, ਅੱਜ ਤਾਂ ਮੈਂ ਲੇਟ ਹੋਈ ਪਈ ਹੈਗੀ। ਤਿਆਰ ਤਾਂ ਹੋ ਗਈ ਫਟਾਫਟ, ਸਾਰਾ ਕੁਝ ਜਲਦੀ ਜਲਦੀ ਚੱਕਾਂ। ਲੈ, ਇੱਥੇ ਮੈਨੂੰ ਤਾਂ 9 ਵੱਜ ਗਏ ਅੱਜ। ਚਲੋ ਠੀਕ ਹੈ ਵੀਰੇ, ਮੈਂ ਚੱਲਦੀ ਹਾਂ।
ਸੱਚ ਗੱਲ ਸੁਣ।
ਹਾਂ ਵੀਰੇ।
ਤੇਰੇ ਵਾਸਤੇ ਰਿਸ਼ਤਾ ਆਇਆ ਇੱਕ।
ਰਿਸ਼ਤਾ?
ਹੂੰ।
ਵੀਰੇ, ਤੁਹਾਨੂੰ ਪਤਾ ਤਾਂ ਹੈਗਾ ਹਜੇ ਮੈਂ 4-5 ਸਾਲ ਮੈਰਿਜ ਨਹੀਂ ਕਰਵਾਉਣੀ।
4-5 ਸਾਲ ਮੈਰਿਜ ਨਹੀਂ ਕਰਵਾਣੀ, ਇਹ ਕੀ ਗੱਲ ਬਣੀ?
ਵੀਰੇ, ਮੇਰਾ ਇਹ ਲਾਸਟ ਈਅਰ ਚੱਲ ਰਿਹਾ, ਇਹ ਤੋਂ ਬਾਅਦ ਚ ਮੈਂ ਈਟੀਟੀ ਦਾ ਵੀ ਕਰਨਾਗਾ। ਤੁਹਾਨੂੰ ਪਤਾ ਤਾਂ ਹੈ, 3-4 ਸਾਲ ਤਾਂ ਲੰਘ ਹੀ ਜਾਣਗੇ।
ਵਿਆਹ ਤੋਂ ਬਾਅਦ ਜੋ ਕਰਨਾ ਉਹ ਕਰੀ ਜਾਈਂ, ਅਗਲੇ ਨੂੰ ਕਿਹੜਾ ਇਤਰਾਜ਼ ਹੋਊ ਕੋਈ?
ਵੀਰੇ, ਤੁਹਾਨੂੰ ਤਾਂ ਨਾ ਮੈਨੂੰ ਘਰੋਂ ਕੱਢਣ ਦੀ ਕਾਹਲੀ ਹੋ ਰਹੀ ਆ। ਮੰਮੀ ਡੈਡੀ ਬਾਹਰ ਕੀ ਵਗ ਗਏ, ਤੁਸੀਂ ਤਾਂ ਹੁਣ ਮੇਰੇ ਪਿੱਛੇ ਪੈ ਰਹੇ ਹੋ ਵੀ ਇਹਨੂੰ ਵੀ ਕੱਢਦਾ ਮੈਂ ਘਰੋਂ।
ਮੰਮੀ ਡੈਡੀ ਦੀ ਰਜ਼ਾ ਨਾਲ ਹੀ ਹੋ ਰਿਹਾ ਸਾਰਾ ਕੁਝ।
ਕੋਈ ਗੱਲ ਨਹੀਂ, ਮੰਮੀ ਡੈਡੀ ਨਾਲ ਮੈਂ ਆਪੇ ਗੱਲ ਕਰ ਲੂੰਗੀ। ਹਜੇ 4 ਸਾਲ ਤੱਕ ਤਾਂ ਮੈਂ ਪੱਕਾ ਹੀ ਨਹੀਂ ਕਰਵਾਉਣਾ ਹੈਗਾ, ਉਦੋਂ ਬਾਅਦ ਚ ਦੇਖਦੀ ਹੈਗੀ ਮੈਂ।
ਜੇ ਕਿਦਾਂ ਤੂੰ ਵਿਆਹ ਤਾਂ ਕਿਵੇਂ ਨਹੀਂ ਕਰਵਾਉਂਦੀ, ਤੇਰਾ ਵਿਆਹ ਤਾਂ ਕਰ ਦਿੰਨੇ ਆ ਹੁਣ ਅਸੀਂ।
ਵੀਰੇ, ਆਹ ਧੱਕਾ ਥੋੜੀ ਨਾ ਕੋਈ। ਹਜੇ ਮੇਰੀ ਉਮਰ ਹੀ ਕੀ ਹੋਈ ਹੈਗੀ? ਹਜੇ 25 ਸਾਲ ਦੀ ਤਾਂ ਮੈਂ ਹੋਈ ਹੈਗੀ। ਅੱਜ ਦੇ ਟਾਈਮ ਦੇ ਵਿੱਚ ਨਾ ਕੁੜੀਆਂ 30-30 ਸਾਲ ਦੀਆਂ ਹੋ ਕੇ ਮੈਰਿਜ ਕਰਵਾਉਂਦੀਆਂ ਨੇ। ਮੈਂ ਆਪਦੇ ਪੈਰਾਂ ਤੇ ਖੜੀ ਹੋ ਜਾਵਾਂ, ਉਦੋਂ ਬਾਅਦ ਚ ਕਰ ਦਿਓ ਜਿਹੜਾ ਕੁਛ ਕਰਨਾਗਾ।
ਚੱਲ ਮੈਂ ਆਪਣੀ ਮੰਮੀ ਡੈਡੀ ਨਾਲ ਆਪੇ ਗੱਲ ਕਰ ਲੂੰਗਾ, ਤੂੰ ਜਾ।
ਠੀਕ ਹੈ ਵੀਰੇ। ਹੈਂ, ਪਰਬ ਦਾ ਮੈਸੇਜ। ਚੱਲ ਛੱਡ, ਕਾਲਜ ਜਾ ਕੇ ਗੱਲ ਕਰੂੰ। ਉਹ ਹੁਣ ਕਿਹਦਾ ਆ ਗਿਆ? ਪਵਨ ਦਾ। ਇਹਨੇ ਤਾਂ ਸਿੱਧਾ ਫੋਨ ਹੀ ਲਾ ਲਿਆ। ਕੀ ਕਰਾਂ, ਕਿਤੇ ਵੀਰਾ ਨਾ ਸੁਣ ਲੈ। ਚੱਲ ਕਾਲਜ ਜਾ ਕੇ ਗੱਲ ਕਰੂੰ, ਦੋਨੇ ਇੱਕ ਰਾਸੀ ਦੇ ਨੇਗੇ। ਲੈ, 5 ਵਜੇ ਪਏ ਆ, ਅੱਜ ਤਾਂ ਵੀਰਾ ਵੀ ਬੋਲੂਗਾ ਮੈਨੂੰ।
ਕੁੜੀਏ, ਇੰਨੀ ਲੇਟ?
ਹਾਂਜੀ ਵੀਰੇ, ਮੈਂ ਨਾ ਮੇਰੀ ਫਰੈਂਡ ਦੇ ਘਰੇ ਵਗ ਗਈ ਸੀਗੀ।
ਕਿਹੜੀ ਫਰੈਂਡ ਦੇ ਘਰੇ ਵਗ ਗਈ ਸੀ ਤੂੰ?
ਜੋਤੀ ਕੋਲ ਵਗ ਗਈ ਸੀਗੀ।
ਜੋਤੀ ਕੁੜੀ ਕਿਹੜੀ ਹੈ? ਮੈਂ ਤਾਂ ਜਾਣਦਾ ਨਹੀਂ।
ਵੀਰੇ, ਜਾਣਦੇ ਹੋ ਤੁਸੀਂ, ਮਿਲਵਾਇਆ ਤਾਂ ਸੀਗਾ ਤੁਹਾਨੂੰ, ਤੁਸੀਂ ਵੈਸੇ ਭੁੱਲ ਗਏ ਹੋਵੋਗੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਉਹ ਨਾ ਨੋਟਸ ਕੰਪਲੀਟ ਕਰਨੇ ਸੀਗੇ, ਉਹਦੇ ਕਰਕੇ ਫਿਰ ਉਹ ਘਰੇ ਵਗ ਗਈ ਸੀ। ਮੈਂ ਸੋਚਿਆ ਚਲੋ ਕੰਪਲੀਟ ਕਰ ਹੀ ਲੈਂਦੀ ਆ, ਬਸ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਹੈਗਾ।
ਟਾਈਮ ਨਾਲ ਆਇਆ ਕਰ ਤੂੰ, ਹੋਰ ਨਾ ਮੇਰੀ ਇੱਜ਼ਤ ਡੁਬਾ ਦੀ ਕਿਤੇ।
ਨਹੀਂ ਨਹੀਂ ਵੀਰੇ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਚਾਹ ਪੀ ਲਈ ਸੀ?
ਮੇਰੀ ਚਾਹ ਦੀ ਛੱਡ, ਤੈਨੂੰ ਮੈਂ ਜਿਹੜੀ ਗੱਲ ਕਹਿ ਰਿਹਾ ਉਹ ਗੱਲ ਧਿਆਨ ਨਾਲ ਸੁਣ।
ਆਪਣਾ ਪਰਿਵਾਰ ਤੈਨੂੰ ਪਤਾ ਕਿਵੇਂ ਦਾ ਮਾਹੌਲ ਆ, ਆਪਣੇ ਪਰਿਵਾਰ ਦੀ ਇੱਜ਼ਤ ਦਾ ਤੈਨੂੰ ਚੰਗੀ ਤਰ੍ਹਾਂ ਪਤਾ, ਠੀਕ ਹੈ? ਉਹ ਗੱਲ ਦਾ ਧਿਆਨ ਰੱਖਿਆ ਕਰ, ਛੇਤੀ ਘਰੇ ਆਇਆ ਕਰ।
ਹਾਂਜੀ ਵੀਰੇ। ਠੀਕ ਹੈ ਵੀਰੇ।
ਚੱਲ ਹੁਣ।
ਪਵਨ ਨਾਲ ਗੱਲ ਕਰਦੀ ਹੈਗੀ। ਵੈਸੇ ਵੀ ਫੋਨ 'ਤੇ ਫੋਨ ਆਏ ਪਏ ਸੀ। ਵੈਸੇ ਪੈਸੇ ਤਾਂ ਪਰਬ ਕੋਲ ਵੀ ਬਹੁਤ ਨੇਗੇ। ਦੇਖਦੀ ਹਾਂ, ਜਿਹਦੇ ਕੋਲ ਜ਼ਿਆਦਾ ਪੈਸੇ ਹੋਏ ਨਾ, ਉਸੇ ਨੂੰ ਵਿਆਹ ਲਈ ਹਾਂ ਕਰ ਦੂੰਗੀ। ਵੀਰੇ ਨੇ ਵੈਸੇ ਕਹਿ ਹੀ ਦਿੱਤਾ ਵੀ ਮੁੰਡਾ ਦੇਖ ਰੱਖਿਆ ਤੇਰੇ ਵਾਸਤੇ। ਚਲ ਫੋਨ ਲਾਉਂਦੀ ਹਾਂ। ਚੱਕ ਲੈ ਫੋਨ। ਹੈਲੋ, ਹਾਂਜੀ, ਕਿਵੇਂ ਹੋ? ਠੀਕ ਆ ਜੀ। ਹਾਂਜੀ, ਤੁਸੀਂ ਕਹਿ ਰਹੇ ਸੀ ਕਿੱਥੇ ਮਿਲਣਾ ਆਪਾਂ ਕੱਲ੍ਹ ਨੂੰ? ਕੈਫੇ 'ਚ? ਹਾਂਜੀ, ਕੋਈ ਗੱਲ ਨਹੀਂ। ਪਹਿਲਾਂ ਦੱਸੋ, ਮੈਂ ਜੀਨ ਪਾ ਕੇ ਆਵਾਂ ਜਾਂ ਸੂਟ? ਸੂਟ। ਹਾਂਜੀ, ਤੁਸੀਂ ਉਸ ਦਿਨ ਵੀ ਮੇਰੀ ਬਹੁਤ ਤਾਰੀਫ ਕੀਤੀ ਸੀ ਵੀ ਬਹੁਤ ਸੋਹਣਾ ਲੱਗਦਾ ਸੂਟ। ਠੀਕ ਹੈ, ਉਹੀ ਪਾ ਕੇ ਆਉਂਗੀ ਮੈਂ। ਹਾਂਜੀ, ਜਲਦੀ ਆ ਜਾਊਂ ਮੈਂ, ਟਾਈਮ ਨਾਲ ਪਹੁੰਚ ਜਾਊਂ। ਕੱਲ੍ਹ ਨੂੰ ਬਾਬਾ ਪੱਕਾ ਪਹੁੰਚ ਜੂ ਮੈਂ। 9 ਵਜੇ ਦਾ ਟਾਈਮ ਦਿੱਤਾ ਨਾ ਤੁਸੀਂ, 9 ਵਜੇ ਨੂੰ ਪਹੁੰਚ ਜੂ ਮੈਂ। ਹਾਂਜੀ। ਜੋਤੀ ਦਾ ਫੋਨ।
ਕਿਹਦੇ ਨਾਲ ਗੱਲ ਕਰ ਰਹੇ ਆ?
ਵੀਰੇ, ਜੋਤੀ ਦਾ ਫੋਨ ਹੈਗਾ।
ਦੇਖਾਂ। ਲੈ।
ਕੀ ਗੱਲ ਹੋ ਗਈ ਵੀਰੇ?
ਕੁਛ ਨਹੀਂ।
ਚਾਹੀਦਾ ਸੀ ਕੁਛ?
ਨਹੀਂ ਨਹੀਂ।
ਹੈਲੋ, ਹਾਂ ਜੋਤੀ। ਹਾਂ ਹਾਂ, ਨੋਟਸ ਤਾਂ ਹੋ ਗਏ ਸੀ ਆਪਣੇ ਕੰਪਲੀਟ। ਹਾਂ, ਕੋਈ ਗੱਲ ਨਹੀਂ, ਮੈਂ ਟਾਈਮ ਨਾਲ ਪਹੁੰਚ ਜੂੰਗੀ। ਹਾਂ, ਨਹੀਂ ਨਹੀਂ, ਮੈਂ 9 ਵਜੇ ਨੂੰ ਪਹੁੰਚ ਜੂੰਗੀ ਕਾਲਜ। ਓਕੇ। ਸ਼ੁਕਰ ਹੈ ਟਾਈਮ 'ਤੇ ਜੋਤੀ ਦਾ ਫੋਨ ਆ ਗਿਆ। ਜੇ ਕਿਤੇ ਵੀਰੇ ਨੂੰ ਪਤਾ ਲੱਗ ਜਾਂਦਾ ਮੈਂ ਕਿਸੇ ਮੁੰਡੇ ਨਾਲ ਗੱਲ ਕਰ ਰਹੀ ਹਾਂ, ਹਾਏ ਵੀਰੇ ਨੇ ਤਾਂ ਮੈਨੂੰ ਮਾਰ ਹੀ ਦੇਣਾ ਸੀ। ਬਚ ਗਈ ਅੱਜ ਤਾਂ ਮੈਂ। ਵੀਰਾ ਤਾਂ ਵਗ ਗਿਆ ਬਾਹਰ ਨੂੰ। ਐਂ ਕਰਦੀ ਹਾਂ, ਪਰਬ ਨੂੰ ਵੀ ਪੁੱਛ ਹੀ ਲੈਂਦੀ ਹਾਂ ਵੀ ਕਿੰਨੇ ਵਜੇ ਮਿਲਣਾ। ਦੋਨਾਂ ਦਾ ਕੱਲ੍ਹ ਨੂੰ ਕੰਮ ਨਿਬੇੜ ਦੂੰ। ਵੈਸੇ ਵੀ ਕਾਲਜ ਤੋਂ ਛੁੱਟੀ ਵੱਜ ਹੀ ਜਾਣੀ ਹੈ। ਜੋਤੀ ਨੂੰ ਮੈਂ ਕਹਿ ਹੀ ਦੇਣਾ ਵੀ ਕਈ ਵਾਰੀ ਵੀਰੇ ਨੇ ਪੁੱਛਿਆ ਤੂੰ ਕਹਿ ਦੇ ਵੀ ਮੇਰੇ ਨਾਲ ਸੀ। ਹੈਲੋ, ਹਾਂਜੀ ਹਾਂਜੀ, ਕੱਲ੍ਹ ਨੂੰ ਕਿੰਨੇ ਵਜੇ ਮਿਲਣਾ? ਪਾਰਕ 'ਚ? ਠੀਕ ਹੈ, ਮੈਂ ਪਾਰਕ 'ਚ ਆ ਜਾਊਂਗੀ। 12 ਵਜੇ? ਠੀਕ ਹੈ, ਕੋਈ ਗੱਲ ਨਹੀਂ, ਮੈਂ 12 ਵਜੇ ਨੂੰ ਪਹੁੰਚ ਜਾਊਂਗੀ। ਠੀਕ ਹੈ। ਹਾਂਜੀ, ਕਾਲਜ ਤੋਂ ਮੈਂ ਛੁੱਟੀ ਲੈ ਲੈਣੀ ਹੈਗੀ, ਕੋਈ ਗੱਲ ਨਹੀਂ। ਠੀਕ ਹੈ। ਲੈ ਸ਼ੁਕਰ ਹੈ ਇਹਨੇ 12 ਵਜੇ ਦਾ ਟਾਈਮ ਦਿੱਤਾ ਅਤੇ ਉਹਨੇ 9 ਵਜੇ ਦਾ। ਪਹਿਲਾਂ 9 ਵਜੇ ਉੱਧਰ ਜਾ ਕੇ ਕੈਫੇ 'ਚ, ਫਿਰ ਪਾਰਕ 'ਚ ਆ ਜਾਊ। ਕੱਲ੍ਹ ਨੂੰ ਦੋਨਾਂ ਦਾ ਇਕੱਠੇ ਕੰਮ ਨਿਬੜ ਜੂ।
ਦੋਨਾਂ ਦੀ ਪਸੰਦ ਦਾ ਸੂਟ ਹੈ, ਦੋਨੋਂ ਹੀ ਖੁਸ਼ ਹੋ ਜਾਣਗੇ। ਨਾਲੇ ਉਹੀ ਗੱਲ ਹੈ, ਮੈਂ ਤਾਂ ਵੈਸੇ ਹੀ ਪਾਇਆ ਗਾ, ਖੁਸ਼ ਉਹਨਾਂ ਨੇ ਵੈਸੇ ਹੀ ਹੋ ਜਾਣਾ ਗਾ। ਚੁੰਨੀ ਕਿੱਥੇ ਸਿੱਟਤੀ ਮੈਂ? ਪਤਾ ਨਹੀਂ, ਇੱਕ ਤਾਂ ਟਾਈਮ ਤੇ ਨਾ ਮੈਨੂੰ ਚੀਜ਼ ਨਹੀਂ ਮਿਲਦੀ ਹੈਗੀ ਮੇਰੀ। ਆ ਪਈ ਹੈ, ਮਿਲ ਗਈ ਚੁੰਨੀ। ਦੇਖਦੀ ਹੈਗੀ, ਵੀਰੇ ਨੂੰ ਕਹਿੰਦੀ ਆ ਮੈਨੂੰ ਇੱਕ ਵਾਰੀ ਛੱਡ ਆਊਗਾ, ਥੋੜਾ ਜਲਦੀ ਵਗ ਜੂੰਗੀ। ਨਾਲੇ ਵੀਰੇ ਨੂੰ ਇਹੋ ਜਿਹੀ ਵੀ ਕਾਲਜ ਗਈ ਹੈ, ਉਦੋਂ ਬਾਅਦ ਚ ਉੱਥੋਂ ਚਲੀ ਜਾਊਂਗੀ। 8:30 ਹੋ ਗਏ, ਚੱਲ ਟਾਈਮ ਹੋ ਰਿਹਾ। ਮੈਂ ਵੀਰੇ ਨੂੰ ਕਾਹਨੂੰ ਕਹਿਣਾ ਗਾ, ਕਈ ਵਾਰੀ ਵੀਰੇ ਨੂੰ ਕੁਝ ਪਤਾ ਲੱਗ ਗਿਆ। ਐਂ ਕਰਦੀ ਹਾਂ, ਆਟੋ ਲੈ ਕੇ ਵਗ ਜੂੰਗੀ। ਨਾ ਮੈਨੂੰ ਤਾਂ ਕਹਿ ਰਿਹਾ ਸੀ ਮੈਂ ਟਾਈਮ ਨਾਲ ਪਹੁੰਚ ਜੂਗਾ, ਕਿੱਥੇ ਖੜ ਗਿਆ? ਨਾ ਇੰਨੀ ਗਰਮੀ ਹੋਈ ਪਈ ਹੈਗੀ, ਤੂੰ ਤਾਂ ਗੱਲਾਂ ਮਾਰਦਾ ਵੱਡੀਆਂ ਵੱਡੀਆਂ ਵੀ ਮੇਰੇ ਕੋਲੇ ਗੱਡੀ ਆ, ਮੇਰੇ ਕੋਲੇ ਆਇਆ ਕੀ ਹੈ ਯਾਰ, ਕਿੱਥੇ ਰਹਿ ਗਿਆ ਇਹ ਬੰਦਾ?
ਹਾਂਜੀ, ਕਿਵੇਂ ਤੁਰੇ ਜੀ ਉਹਨੇ ਹੋ?
ਤੁਰ ਕੇ ਆਉਣਾ ਸੀ ਨਾ, ਤੁਸੀਂ ਆਪ ਤਾਂ ਏਸੀ ਲਾਈ ਬੈਠੇ ਹੋ ਗੱਡੀ 'ਚ ਤੇ ਮੈਂ ਗਰਮੀ 'ਚ ਮਰੀ ਜਾਂਦੀ ਆ।
ਉਹ ਮੈਂ ਤਾਂ ਐਂ ਦੀ ਮਹਾ ਤੁਸੀਂ ਕਿਤੇ ਉਹ ਹੋ ਗਿਆ ਵੀ ਤੁਸੀਂ ਦੂਰ ਬਹੁਤ ਹੋ ਵੀ ਚਲਾ ਉਧਰ, ਮੈਨੂੰ ਤਾਂ ਜੋਤੀ ਛੱਡ ਕੇ ਜਾਊਗੀ ਕਿਤੇ।
ਨਹੀਂ ਯਾਰ, ਜੋਤੀ ਅੱਜ ਐਕਟਿਵਾ ਲੈ ਕੇ ਨਹੀਂ ਆਈ ਹੈਗੀ।
ਫਿਰ ਹੁਣ ਕਾਹਤੇ ਆਏ ਹੋ?
ਮੈਂ ਤਾਂ ਆਟੋ ਤੇ ਆਈ ਆ, ਜੇ ਮੈਨੂੰ ਪਹਿਲਾਂ ਪਤਾ
ਆਊਟ ਨੂੰ ਕਿਤੇ ਮੈਨੂੰ ਫੋਨ ਕਰਨਾ ਸੀ, ਮੈਂ ਕਾਰ ਲੈ ਕੇ ਤਾਂ ਆਇਆ ਸੀਗਾ।
ਚਲੋ ਹੁਣ ਬਾਹਰ ਵੀ ਨਿਕਲੋਗੇ ਕਿ ਇੱਥੇ ਬੈਠੇ ਰਹੋਗੇ?
ਬਾਹਰ ਤਾਂ ਨਿਕਲਦਾ ਹੁਣ, ਇੱਥੇ ਜਾਣਾ ਆਪਣੇ ਆ ਸਾਹਮਣੇ ਕੈਫੇ 'ਚ, ਠੀਕ ਆ?
ਓਕੇ, ਚਲੋ ਆ ਜਾਓ।
ਲੌਕ ਕਰਦਾ ਮੈਂ ਕਾਰ। ਚੱਲ ਲੈ, ਚਲੋ ਹੁਣ ਗੱਡੀ ਗੁੱਡੀ ਲੌਕ ਕਰਦਾ ਮੈਂ ਹੈ। ਇਹ ਲੈ, ਚੱਲ ਆਪਾਂ ਹੁਣ ਪੀਜ਼ਾ ਪੂਜਾ ਖਾਂਦੇ ਆ ਬਸ।
ਹਾਂਜੀ, ਠੀਕ ਹੈ ਜੀ।
ਠੀਕ ਹੈ। ਆ ਜਾਓ ਜੀ, ਆ ਜਾਓ। ਮੈਨੂੰ ਤਾਂ ਐਂ ਦੀ ਮਹਾਂ ਕਿ ਤੁਸੀਂ ਆਉਂਦੇ ਨਹੀਂ, ਮੈਨੂੰ ਬਹਾਨਾ ਮਾਰਤਾ ਅੱਜ।
ਨਹੀਂ, ਕੱਲ ਮੈਂ ਕਿਹਾ ਤਾਂ ਸੀ ਵੀ 9 ਵਜੇ ਪਹੁੰਚ ਜੂ ਮੈਂ।
ਦੇਖ ਲਓ, ਸੰਗਰੂਰ ਦਾ ਸਭ ਤੋਂ ਘੈਂਟ ਉਹ ਕੈਫੇ ਹੈ, ਕਿਹੜਾ ਵੀ ਪੀਜ਼ਾ ਖਾਣਾ ਹੁਣ?
ਤਾਂ ਤੁਸੀਂ ਦੱਸ ਦਿਓ ਕਿਹੜਾ ਖਾਣਾ।
ਆਹ ਖਾ ਲੈਂਦੇ ਆਪਾਂ ਪਨੀਰ, ਵੈਜ ਪਨੀਰ, ਮੈਨੂੰ ਇਹ ਵਧੀਆ ਲੱਗਦਾ।
ਹਾਂਜੀ, ਇਹੀ ਕਰਵਾ ਲਓ।
ਓਨੀਅਨ ਗ੍ਰੇਪਸ ਸਾਰਾ ਕੁਝ ਹੈ ਜੀ, ਟੋਮੈਟੋ ਟਮੂਟੋ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਫਰੈਂਚ ਫਰਾਈਜ਼ ਵੀ ਨੇ, ਫਰੈਂਚ ਫਰਾਈਜ਼ ਇਹ ਤਾਂ ਨਹੀਂ ਖਾਣੇ? ਚਲ ਫਿਰ ਆਪਾਂ ਐਂ ਕਰਦੇ ਹਾਂ, ਥੱਲੇ ਬਹਿ ਜਾਂਦੇ ਹਾਂ ਚੱਲ ਕੇ।
ਹਾਂਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ, ਚੱਲ ਦੇਖਦੇ ਹਾਂ। ਮੈਂ ਇੱਧਰ ਆਰਡਰ ਦੇ ਕੇ ਆਇਆ, ਤੁਸੀਂ ਚੱਲੋ ਇਤਨੇ ਹੈ।
ਠੀਕ ਹੈ ਜੀ।
ਆ ਜਾਓ ਜੀ, ਆ ਜਾਓ। ਮੈਂ ਤਾਂ ਤੁਹਾਨੂੰ ਇੰਨੇ ਘੈਂਟ ਕੈਫੇ 'ਚ ਲੈ ਕੇ ਆਇਆ, ਤੁਸੀਂ ਦੇਖ ਲਓ। ਪੈਸੇ ਪੂਸੇ ਦੀ ਨਹੀਂ ਕਮੀ ਕੋਈ ਆਪਣੇ ਲਈ, ਪੈਸੇ ਪੂਸੇ ਤੇ ਆਪਾਂ ਐਂ ਲਾ ਲਓ ਵੀ ਗਰੇ ਲਾ ਦਾਂਗੇ ਪੈਸੇ ਨੋਟਾਂ ਦੇ ਤਾਂ ਹੈ ਜੀ।
ਕੈਫੇ ਬਹੁਤ ਸੋਹਣਾ ਬਣਿਆ ਹੋਇਆ ਜੀ, ਬਹੁਤ ਸੋਹਣਾ ਬਣਾਇਆ ਹੋਇਆ।
ਇੱਧਰਲੀ ਸਾਈਡ ਬਹਿ ਜਾਓ ਤੁਸੀਂ। ਮੈਂ ਤਾਂ ਐਂ ਕਹਿਣਾ ਮੈਂ ਟੇਬਲ ਜਿਹੀ ਬਹਿ ਜਾਣਾ। ਆਹਾ, ਉਹ ਪਤਾ ਕੀ ਹੈ, ਮੇਰੀ ਲੱਤ ਦੁਖ ਰਹੀ ਆ, ਬਾਹਲਾ ਨੀਵਾਂ ਉਹ ਸਮਝੀਦਾ ਹੁੰਦਾ।
ਹਾਏ, ਇੱਥੇ ਨਹੀਂ ਬੈਠਦੇ ਹੁੰਦੇ, ਤੁਸੀਂ ਇੱਧਰ ਬੈਠੋ ਨਾ।
ਹੁਣ ਆਰਡਰ ਆਊਗਾ ਉਦੋਂ ਥੱਲੇ ਬਹਿ ਜਾਂਗੇ। ਨਾਲੇ ਮੈਨੂੰ ਐਂ ਤਾਂ ਦੱਸੋ ਹੁਣ ਵਿਆਹ ਵੂਹ ਬਾਰੇ ਕੀ ਵਿਚਾਰ ਆ? ਹੂੰ।
ਵਿਆਹ ਤਾਂ ਮੈਂ ਕਰਵਾਉਣਾ ਹੀ ਹੈ ਤੁਹਾਡੇ ਨਾਲ।
ਫਿਰ ਕਦੋਂ ਕਰਵਾਉਣਾ? ਮੈਨੂੰ ਐਂ ਤਾਂ ਦੱਸ ਦਿਓ ਵੀ ਹੁਣ ਕਰਵਾਉਂਗੇ ਜਾਂ ਉਦੋਂ ਕਰਵਾਉਂਗੇ।
ਮੈਂ ਕੋਈ ਗੱਲ ਨਹੀਂ, ਵੀਰੇ ਨਾਲ ਗੱਲ ਕਰਦੀ ਹੈਗੀ ਤੇ ਫਿਰ ਤੁਹਾਨੂੰ।
ਮੈਨੂੰ ਲਾਰਾ ਨਾ ਲਾਇਓ, ਪਤਾ ਕਿ ਉਰੇ ਯਾਰ ਮੈਨੂੰ ਕੰਫਰਟੇਬਲ ਜਿਹਾ ਫੀਲ ਨਹੀਂ ਹੋ ਰਿਹਾ। ਕੰਫਰਟੇਬਲ ਜਿਹਾ ਆਪਾਂ ਐਂ ਨਾ ਕਰੀਏ, ਆਪਾਂ ਉਹ ਪਿੱਛੇ ਨਾ ਜਾ ਕੇ ਬਹਿ ਜਾਈਏ। ਉਰੇ ਐਂ ਜੇ ਮੈਨੂੰ ਐਂ ਲੱਗੀ ਜਾਂਦਾ, ਹੋਰ ਇਸ ਤਰ੍ਹਾਂ ਜੇ ਫੀਲ ਹੋਈ ਜਾਂਦਾ, ਵਧੀਆ ਜਿਹਾ ਨਹੀਂ ਲੱਗ ਰਿਹਾ। ਤੁਸੀਂ ਐ ਖੜੇ ਹੋ, ਆਪਾਂ ਪਿੱਛੇ ਬਹਿੰਦੇ ਹਾਂ। ਆ ਜਾਓ, ਪਿੱਛੇ ਬਹਿੰਦੇ ਹਾਂ ਆਪਾਂ, ਚਲੋ। ਇਹ ਕਰਾਊ ਖਰਚਾ ਮੇਰਾ। ਇੱਥੇ ਬਹਿੰਦੇ ਹਾਂ ਆਪਾਂ। ਬਾਹਲਾ ਇੰਜੋਏ ਵਾਲਾ ਕੰਮ ਵਧੀਆ। ਇਹ ਤੁਸੀਂ ਕੋਲੇ ਬੈਠਣਾ ਮੇਰੇ, ਫਿਰ ਬਾਹਲਾ ਵਧੀਆ ਲੱਗਦਾ।
ਫਿਰ ਤੁਸੀਂ ਪਹਿਲਾਂ ਹੀ ਕਹਿ ਦਿੰਦੇ ਵੀ ਮੈਂ ਕੋਲੇ ਬੈਠਣਾ।
ਮੈਂ ਤਾਂ ਐ ਸੋਚ ਰਿਹਾ ਸੀ ਵੀ ਜੇ ਹੁਣ ਚੱਲ ਆਪਣਾ ਵਿਆਹ ਵੂ ਹੋ ਗਿਆ ਤੇ ਆਪਾਂ ਤਾਂ ਬਾਹਲੇ ਵੱਡੇ ਲੈਵਲ ਤੇ ਵਗ ਜੂ ਕੰਮ ਨਾ, ਨਾਲੇ ਬਿਜ਼ਨਸ ਅੱਗੇ ਵਧ ਜੂਗਾ ਆਪਣਾ।
ਹਾਂਜੀ, ਇਹ ਗੱਲ ਤਾਂ ਸਹੀ ਹੈ।
ਹੋਰ ਧੁੱਪੇ ਫਿਰ ਫਿਰ ਦੇਖ ਲਾ, ਮੈਂ ਖੇਤ ਕੰਮ ਕਰ ਕਰ ਕਹੇ ਜਿਹਾ ਹੋਇਆ ਪਿਆ। ਹੁਣ ਤਾਂ ਰਿਸ਼ਤੇਦਾਰ ਵੀ ਕਹਿਣ ਲੱਗ ਗਏ, ਕਹਿੰਦੇ ਕਹਿੰਦੇ ਬੱਸ ਕਰੋ, ਬਾਹਲੇ ਪੈਸਿਆਂ ਨੂੰ ਵੀ ਕੀ ਕਰੋਗੇ। ਨਾਲੇ ਊਂ ਰਿਸ਼ਤੇਦਾਰ ਤਾਂ ਮੱਚਦੀ ਬਹੁਤ ਨੇ, ਇਹ ਤਾਂ ਸਾਰਿਆਂ ਦਾ ਹਾਲ ਆ।
ਹਾਂਜੀ, ਇਹ ਗੱਲ ਤਾਂ ਸਹੀ ਹੈ, ਰਿਸ਼ਤੇਦਾਰ ਤਾਂ ਕਿਸੇ ਤੇ ਵੀ ਰਾਜੀ ਨਹੀਂ।
ਹੋਰ ਇਹ ਤਾਂ ਸਾਰਿਆਂ ਦਾ ਇਹੀ ਹਾਲ ਆ।
ਵੈਸੇ
ਰਿਸ਼ਤੇਦਾਰ ਤਾਂ ਦੂਰ, ਜਿਹੜੇ ਨਾਲ ਨਾਲ ਰਹਿੰਦੇ ਨੇ, ਨਾਲ ਖਾ ਕੇ, ਉਹ ਬਹੁਤ ਮੱਚਦੇ ਨੇ। ਦੱਸ ਕੀ ਕਰੀਏ?
ਹਾਂਜੀ।
ਵੀ ਦੱਸ ਅਸੀਂ ਕੀ ਸੋਤੋਂ ਲੈ ਕੇ ਖਾਂਦੇ ਹਾਂ? ਸਾਲੇ ਕਰਦੇ ਆ ਤਾਂ ਸਾਡਾ ਕੁਛ ਅਸੀਂ ਕਰਦੇ ਆ। ਸਾਰਾ ਦਿਨ ਧੁੱਪੇ ਮਰਦੇ ਆ ਜੀ, ਤੁਸੀਂ ਮਰ ਲਓ।
ਜੀ, ਮੈਨੂੰ ਤਾਂ ਭੁੱਖ ਲੱਗੀ ਹੋਈ ਆ।
ਬਸ ਆਰਡਰ ਆਉਂਦਾ ਹੀ ਹੋਣਾ। ਨਾਲੇ ਮੈਂ ਤੁਹਾਨੂੰ ਐਂ ਕਹਿੰਦਾ ਸੀ, ਪਤਾ ਕੀ ਹੈ, ਤੁਸੀਂ ਹੁਣ ਆਪਣੇ ਭਾਈ ਨਾਲ ਗੱਲ ਕਰ ਹੀ ਲਿਓ ਜੀ ਵੈਸੇ।
ਹਾਂ, ਹਾਂਜੀ।
ਠੀਕ ਹੈ। ਇਹ ਕੰਮ ਗਿਆ ਜੀ, ਤਾਂ ਵੀ ਮੰਗਾ
ਨਹੀਂ, ਆਹ ਚਾਰ ਲੋਕ ਕਾਹਦੇ ਵਾਸਤੇ? ਆਪਾਂ ਤਾਂ ਦੋ ਜਣੇ ਆ।
ਮੈਂ ਕਿਹਾ ਚੱਲ ਦੋ ਦੋ ਪੀ ਲਾਂਗੇ। ਦਿਲ ਲਾ, ਐਡਾ ਦਿਲ ਲੈ ਕੇ ਚੱਲਦੇ ਆਪਾਂ। ਆਪਾਂ ਨੂੰ ਮਾੜੀ ਮੋਟੀ ਚੀਜ਼ ਨਾਲ ਫਰਕ ਨਹੀਂ ਪੈਂਦਾ।
ਚਲੋ, ਮੈਨੂੰ ਨਾ ਭੁੱਖ ਲੱਗ ਰਹੀ ਹੈ, ਪਹਿਲਾਂ ਆਪਾਂ ਕੁਝ ਖਾਂਦੇ ਹੈਗੇ।
ਹਾਂ, ਖਾਵਾਂਗੇ ਤਾਂ ਹੈਗੀ। ਪਹਿਲਾਂ ਮੈਨੂੰ ਇੱਕ ਗੱਲ ਦਾ ਪ੍ਰੋਮਿਸ ਕਰ ਵੀ ਤੂੰ ਵਿਆਹ ਮੇਰੇ ਨਾਲ ਕਰਾਏਂਗੀ।
ਓਹੋ, ਮੈਂ ਤੁਹਾਨੂੰ ਕਹਿ ਤਾਂ ਦਿੱਤਾ, ਮੈਂ ਐਂ ਕਰਦੀ ਹਾਂ ਅੱਜ।
ਕਿਤੇ ਮੈਨੂੰ ਪਤਾ ਕੀ ਇਹ ਗੱਲ ਉੜਦੀ ਉੜਦੀ ਪਤਾ ਲੱਗਿਆ, ਜੋਤੀ ਨੇ ਦੱਸਿਆ, ਕਹਿੰਦੀ ਇਹ ਕਿਤੇ ਹੋਰ ਵੀ ਮੇਰਾ ਮੈਨੂੰ ਵਹਿਮ ਜਿਹਾ ਪਾ ਕੇ ਗਈ ਆ ਉਹ, ਤੈਨੂੰ ਮੈਂ ਹੁਣ ਦੱਸ ਰਿਹਾ।
ਓਹੋ, ਨਾ ਤੁਹਾਨੂੰ ਲੱਗਦਾ ਮੈਂ ਇਦਾਂ ਦੀ ਹੈਗੀ?
ਚੱਲ ਕੋਈ ਨਾ ਦੇਖ,
ਨਾ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਯਕੀਨ ਤਾਂ ਤੇਰੇ ਤੇ ਬਥੇਰਾ, ਹੁਣ ਯਕੀਨ ਦੀ ਗੱਲ ਕੀ ਕਰਾਂ ਮੈਂ?
ਫਿਰ ਜੇ ਤਾਂ ਨਹੀਂ ਯਕੀਨ ਹੈਗਾ, ਤੁਸੀਂ ਕਹਿ ਦਿਓ ਮੈਨੂੰ, ਬੁਝਾਰਤਾਂ ਜਿਹੀਆਂ ਕਿਉਂ ਪਾਉਂਦੇ ਹੋ?
ਯਕੀਨ ਤਾਂ ਬਥੇਰਾ, ਹੁਣ ਆਪਣੇ ਲਈ ਪੈਸੇ ਦੀ ਵੀ ਨਹੀਂ ਕਮੀ ਨਾ। ਜੇ ਤੈਨੂੰ ਐਂ ਲੱਗੇ ਵੀ ਪੈਸੇ ਦੀ ਕਮੀ, ਪੈਸੇ ਦੀ ਵੀ ਨਹੀਂ ਕੋਈ ਕਮੀ।
ਜੇ ਤੁਹਾਨੂੰ ਨਹੀਂ ਯਕੀਨ ਹੈਗਾ, ਤੁਸੀਂ ਮੇਰਾ ਫੋਨ ਚੈੱਕ ਕਰ ਲਓ, ਲੈ ਪਤਾ ਲੱਗ ਜੂਗਾ ਤੁਹਾਨੂੰ।
ਨਹੀਂ ਨਹੀਂ, ਫੋਨ ਨਹੀਂ, ਫੋਨ ਕਾਹਦੇ ਵਾਸਤੇ ਚੈੱਕ ਕਰਨਾ?
ਫਿਰ ਕਈਆਂ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ।
ਚਲੋ ਉਹ ਤਾਂ ਵੈਸੇ, ਚਲੋ ਖਾਓ ਪੀਓ ਹੈ, ਫਿਰ ਆਪਾਂ ਉਹ ਕਰਦੇ ਹਾਂ ਦੁਬਾਰਾ।
ਤੇ ਨਾਲੇ ਨਾ ਜੋਤੀ ਦੀਆਂ ਗੱਲਾਂ ਤੇ ਯਕੀਨ ਨਾ ਕਰਿਆ ਕਰੋ, ਉਹ ਆਪ ਦਾ ਉਹਦਾ ਆਪਦਾ ਕਰੈਕਟਰ ਹੈਗਾ ਕੋਈ?
ਕਰੈਕਟਰ ਦੀ ਗੱਲ ਨਹੀਂ, ਚਲੋ ਤੁਹਾਡੇ ਨਾਲ ਪੜ੍ਹਦੀ ਆ ਫਿਰ ਵੀ ਮੈਨੂੰ ਕਹਿ ਤਾ, ਚਲੋ ਮੈਂ ਤੁਹਾਨੂੰ ਕਹਿ ਤਾ, ਹੁਣ ਮੈਨੂੰ ਕੀ ਉਹ।
ਚਲ ਠੀਕ ਹੈ।
ਹੂੰ। ਚਲ ਆ ਜਾ।